ਹਾਂਜੀ ਸਟੂਡੈਂਟਸ, ਪਿਛਲੀ ਵੀਡੀਓ ਦੇ ਵਿੱਚ ਅਸੀਂ ਸ਼ੇਖ ਫਰੀਦ ਤੇ ਸ਼ਾਹ ਹੁਸੈਨ ਬਾਰੇ, ਸੂਫੀ ਮੱਤ ਦੇ ਕਵੀ ਨੇ ਜਿਹੜੇ ਪ੍ਰਸਿੱਧ, ਉਹਨਾਂ ਬਾਰੇ ਪੜ੍ਹਿਆ। ਅੱਜ ਦੀ ਵੀਡੀਓ ਦੇ ਵਿੱਚ ਫਿਰ ਅਸੀਂ ਸੂਫੀ ਕਾਵਿ ਬਾਰੇ ਜਾਣਕਾਰੀ ਹਾਸਲ ਕਰਾਂਗੇ। ਸੁਲਤਾਨ ਬਾਹੂ, ਜਿਹਦਾ ਟਾਈਮ 1630 ਤੋਂ 1691 ਈਸਵੀ ਤੱਕ ਸੀ, ਹਜ਼ਰਤ ਸੁਲਤਾਨ ਬਾਹੂ ਕਿਹਾ ਜਾਂਦਾ ਸੀ। ਇਹ ਸੂਫੀਆਂ ਦੇ ਸਰਵਰੀ ਕਾਦਰੀ ਫਿਰਕੇ ਨਾਲ ਸੰਬੰਧਿਤ ਸੂਫੀ ਦਰਵੇਸ਼ ਤੇ ਕਵੀ ਸਨ। ਸੁਲਤਾਨ ਬਾਹੂ ਅਰਬੀ ਤੇ ਫਾਰਸੀ ਦਾ ਵਿਦਵਾਨ ਸੀ, ਜਿਸ ਨੇ 140 ਪੁਸਤਕਾਂ ਇਹਨਾਂ ਦੋਵਾਂ ਭਾਸ਼ਾਵਾਂ ਵਿੱਚ ਲਿਖੀਆਂ। ਸੁਲਤਾਨ ਬਾਹੂ ਦੇ ਦੋਹਤੇ ਸਭ ਤੋਂ ਪਹਿਲਾਂ ਅਬਯਾਤੇ ਸੁਲਤਾਨ ਬਾਹੂ ਪੰਜਾਬੀ ਦੇ ਨਾਮ ਹੇਠ ਮੀਆਂ ਫਜ਼ਲਦੀਨ ਲਾਹੌਰੀ ਨੇ ਪ੍ਰਕਾਸ਼ਿਤ ਕੀਤੇ। ਦੋਹੜਿਆਂ ਦਾ ਛੰਦ ਤਾਟੰਕ, ਹਰ ਤੁਕ ਵਿੱਚ 16 ਜਮ੍ਹਾਂ 14 ਦੇ ਵਿਸ਼ਰਾਮ ਤੇ ਚਾਰ ਚਰਨ ਹਨ। ਸੁਲਤਾਨ ਬਾਹੂ ਦੇ ਕਲਾਮ ਤੇ ਤਵੱਕਲ, ਫਕਰ, ਜ਼ਿਕਰ, ਨਫਸ, ਤੌਹੀਦ, ਵਹਿਦਤ, ਫਿਕਰ, ਆਰਿਫ ਆਦਿ ਸੰਕਲਪ ਨੇ ਜਿਹੜੇ ਉਹ ਮਿਲਦੇ ਨੇ। ਸੁਲਤਾਨ ਬਾਹੂ ਨੇ ਸਭ ਤੋਂ ਪਹਿਲਾਂ ਪੰਜਾਬੀ ਵਿੱਚ ਸੀਰਫੀ ਕਾਵਿ ਰੂਪ ਦੀ ਰਚਨਾ ਕੀਤੀ। ਸੁਲਤਾਨ ਬਾਹੂ ਦਾ ਜਨਮ ਪਿੰਡ ਅਵਾਨ, ਜ਼ਿਲ੍ਹਾ ਝੰਗ ਵਿੱਚ ਹੋਇਆ। ਸੁਲਤਾਨ ਬਾਹੂ ਆਪਣੀ ਰਚਨਾ ਦੇ ਅੰਤ ਵਿੱਚ ਹੂ ਸ਼ਬਦ ਦੀ ਵਰਤੋਂ ਕਰਦਾ ਹੈ। ਇਸ ਸ਼ਬਦ ਦੀ ਵਧੇਰੇ ਵਧੇਰੇ ਵਰਤੋਂ ਉਸਨੇ ਦੋਹੜੇ ਕਾਵਿ ਰੂਪ ਵਿੱਚ ਕੀਤੀ। ਬਾਹੂ ਨੇ ਆਪਣੀਆਂ ਰਚਨਾਵਾਂ ਵਿੱਚ ਦਵਈਆ ਛੰਦ ਦੀ ਵਧੇਰੇ ਵਰਤੋਂ ਕੀਤੀ। ਫੇਰ ਸੁਲਤਾਨ ਬਾਹੂ ਹੋਇਆ ਖਾਸਾ ਮਰਦ ਹਕਾਲੀ, ਦੋਹੜੇ ਪਾਕ ਜ਼ਬਾਨ ਉਹਦੀ ਦੇ ਰੋਸ਼ਨ ਦੋਹੀਂ ਜਹਾਨੀ। ਇਹ ਸਤਰਾਂ ਸੁਲਤਾਨ ਬਾਹੂ ਬਾਰੇ ਮੁਹੰਮਦ ਬਖਸ਼ ਨੇ ਆਪਣੇ ਕਿੱਸੇ ਸੈਫੁਲ ਮਲੂਕ ਵਿੱਚ ਕਹੀਆਂ। ਅਲਫ ਅੱਲਾ ਚੰਬੇ ਦੀ ਬੂਟੀ, ਮੁਰਸ਼ਿਦ ਮਨ ਮੇਰੇ ਵਿੱਚ ਲਾਈ ਹੂ। ਇਹ ਸਤਰ ਸੁਲਤਾਨ ਬਾਹੂ ਦੀ ਹੈ। ਹੁਣ ਜਿੱਥੇ ਹੂ ਲਾਸਟ ਤੇ ਹੋਊਗਾ ਤਾਂ ਉੱਥੇ ਜਿਹੜੀਆਂ ਸਤਰਾਂ ਹੋਣਗੀਆਂ ਉਹ ਸੁਲਤਾਨ ਬਾਹੂ ਦੀਆਂ ਹੋਣਗੀਆਂ। ਅੱਗੇ ਸ਼ਾਹ ਸਰਫ ਬਟਾਲਵੀ, 1656 ਤੋਂ 1724 ਈਸਵੀ ਦਾ ਸਮਾਂ ਇਹਨਾਂ ਦਾ। ਲਾਹੌਰ ਦੇ ਸ਼ੇਖ ਮੁਹੰਮਦ ਫਾਜ਼ਲ ਕਾਦਰੀ ਦੇ ਮੁਰੀਦ ਸਨ। ਉਹ ਕਾਦਰੀ ਸੰਪਰਦਾਇ ਨਾਲ ਸੰਬੰਧ ਰੱਖਦੇ ਸਨ। ਸ਼ਾਹ ਸ਼ਰਫ ਦੀਆਂ ਰਚਨਾਵਾਂ ਉੱਤੇ ਲਹਿੰਦੀ ਉਪਭਾਸ਼ਾ ਦਾ ਵਧੇਰੇ ਪ੍ਰਭਾਵ ਸੀ। ਸੁਖਨ ਸ਼ਰੀਫ ਸ਼ਰੀਫ ਦੇ ਰਜੇ ਕਥੇ ਸ਼ਾਹ ਸ਼ਰੀਫ ਦੇ, ਪੰਥ ਪਿਆਂ ਨੂੰ ਰਾਹ ਦਿਖਾਵਣ ਰਾਹਬਰ ਉਸ ਤਾਰੀਫ ਦੇ ਤਰਫ ਦੇ। ਇਹ ਸਤਰਾਂ ਸ਼ਾਹ ਸ਼ਰਫ ਬਾਰੇ ਮੁਹੰਮਦ ਬਖਸ਼ ਨੇ ਆਪਣੇ ਕਿੱਸੇ ਸੈਫਲ ਮਲੂਕ ਅੰਦਰ ਲਿਖੀਆਂ। ਸ਼ਾਹ ਸ਼ਰਫ ਟਕਸਾਲੀ ਪੰਜਾਬੀ ਬੋਲੀ ਦੀ ਵਰਤੋਂ ਕਰਦਾ ਹੈ। ਸ਼ੁਤਰਨਾਮਾ ਤੇ ਫਾਰਸੀ ਦਾ ਪ੍ਰਭਾਵ ਵੀ ਦ੍ਰਿਸ਼ਟੀਗੋਚਰ ਹੁੰਦਾ ਹੈ। ਕਾਫੀਆਂ ਵਿੱਚ ਹਿੰਦੀ ਤੇ ਲਹਿੰਦੀ ਸ਼ਬਦਾਵਲੀ ਵੇਖੀ ਜਾ ਸਕਦੀ ਹੈ। ਸ਼ਾਹ ਸ਼ਰਫ ਦੀਆਂ ਰਚਨਾਵਾਂ ਵਿੱਚ ਅਖੌਤਾਂ ਤੇ ਲੋਕ ਮੁਹਾਵਰਿਆਂ ਦਾ ਕਾਫੀ ਪ੍ਰਯੋਗ ਹੋਇਆ ਹੈ। ਪੈ ਚੱਕੀ ਆਪ ਪਿਸਾਈਏ, ਵਿੱਚ ਰੰਗਣ ਤਾਵਣ ਤਾਈਏ, ਇਉਂ ਕੱਪੜ ਰੰਗ ਰੰਗਾਈਏ, ਤਾਂ ਨਾਮ ਮਜੀਠ ਸਦਾਈਏ। ਮੌਲਾਨਾ ਅਵਧੀ ਦਾ ਪੂਰਾ ਨਾਮ ਮੌਲਾਨਾ ਮੁਹੰਮਦ ਅਬਦੁੱਲਾ ਅਵਧੀ ਸੀ। ਦਿਲ ਦਰਿਆ ਸਮੁੰਦਰੋਂ ਡੂੰਘੇ, ਕੌਣ ਦਿਲਾਂ ਦੀਆਂ ਜਾਣੇ, ਸਤਰ ਮੌਲਾਨਾ ਅਵਧੀ ਦੀ ਹੈ। 16ਵੀਂ ਤੇ 17ਵੀਂ ਸਦੀ ਨਾਨਕ ਕਾਲ ਜਾਂ ਮੁਗਲ ਕਾਲ ਦੇ ਪ੍ਰਸਿੱਧ ਸੂਫੀ ਕਵੀ ਸ਼ਾਹ ਹੁਸੈਨ 1539 ਤੋਂ 1593, ਸੁਲਤਾਨ ਬਾਹੂ 1631 ਤੋਂ 1691, ਸ਼ਾਹ ਸ਼ਰਫ 1656 ਤੋਂ 1724, ਮੌਲਾਨਾ ਅਵਧੀ ਅਪਵਾਦਿਤ ਸਮਾਂ ਇਹਦਾ। ਅੱਗੇ ਗੱਲ ਕਰਾਂਗੇ ਅਸੀਂ ਬੁੱਲ੍ਹੇ ਸ਼ਾਹ ਦੀ। ਬੁੱਲ੍ਹੇ ਸ਼ਾਹ ਦਾ ਜਨਮ 1680 ਈਸਵੀ ਵਿੱਚ ਪਿੰਡ ਪੰਡੋਕੇ, ਜ਼ਿਲ੍ਹਾ ਲਾਹੌਰ ਵਿਖੇ ਹੋਇਆ। ਉਹ ਸੈਯਦ ਘਰਾਣੇ ਨਾਲ ਸੰਬੰਧਿਤ ਸਨ ਤੇ ਉਹਨਾਂ ਦਾ ਦੇਹਾਂਤ ਆ ਜਿਹੜਾ 1758 ਵਿੱਚ ਹੋ ਗਿਆ। ਬੁੱਲ੍ਹੇ ਸ਼ਾਹ ਨੇ ਪੰਜਾਬੀ ਵਿੱਚ 158 ਕਾਫੀਆਂ, 48 ਦੋਹੜੇ, 3 ਸੀ ਹਰਫੀਆਂ, 40 ਗੰਢਾਂ, ਇੱਕ ਬਾਰਾਂਮਾਂਹ ਤੇ ਇੱਕ ਅਠਵਾਰਾ ਦੀ ਰਚਨਾ ਕੀਤੀ। ਬੁੱਲ੍ਹੇ ਸ਼ਾਹ ਦਾ ਮੁਰਸ਼ਦ ਸ਼ਾਹ ਇਨਾਇਤ ਕਾਦਰੀ ਸੀ, ਜੋ ਅਰਾਈਂ ਜਾਤ ਨਾਲ ਸੰਬੰਧ ਰੱਖਦੇ ਸਨ। ਆਪਣੇ ਮੁਰਸ਼ਦ ਬਾਰੇ ਉਸ ਦੀਆਂ ਸਤਰਾਂ ਹਨ: ਬੁੱਲ੍ਹੇ ਸ਼ਾਹ ਵੇ ਨੀਚ ਕਮੀਨੀ, ਸ਼ਾਹ ਇਨਾਇਤ ਤਾਰੀ। ਇੱਕ ਹੋਰ ਸਤਰ ਆ, ਬੁੱਲ੍ਹੇ ਸ਼ਾਹ ਦੀ ਸੁਣੋ ਹਕਾਇਤ, ਹਾਦੀ ਪਕੜਿਆ ਹੋਗ ਹਦਾਇਤ। ਮੁਰਸ਼ਦ ਮੇਰਾ ਸ਼ਾਹ ਇਨਾਇਤ, ਉਹ ਲੰਘਾਏ ਪਾਰ। ਸ਼ਾਹ ਹੁਸੈਨ ਵਾਂਗ ਬੁੱਲ੍ਹੇ ਸ਼ਾਹ ਵੀ ਅਦਵੈਤਵਾਦੀ ਸੂਫੀ ਕਵੀ ਸੀ। ਰਾਂਝਾ ਰਾਂਝਾ ਕਰਦੀ ਨੀ ਮੈਂ ਆਪੇ ਰਾਂਝਾ ਹੋਈ, ਸੱਦੋ ਨੀ ਮੈਨੂੰ ਧੀਦੋ ਰਾਂਝਾ ਹੀਰ ਨਾ ਆਖੋ ਕੋਈ, ਸਤਰਾਂ ਕਿਹਦੀਆਂ ਨੇ? ਬੁੱਲ੍ਹੇ ਸ਼ਾਹ ਦੀਆਂ। ਮੇਰੀ ਬੁੱਕਲ ਦੇ ਵਿੱਚ ਚੋਰ, ਉਲਟੇ ਹੋਰ ਜ਼ਮਾਨੇ ਆਏ, ਇਸ਼ਕ ਦੀ ਨਵੀਓਂ ਨਵੀਂ ਬਹਾਰ, ਮੈਂ ਕਸੰਬੜਾ ਚੁਗ ਚੁਗ ਹਾਰੀ, ਬਸ ਕਰ ਜੀ ਹੁਣ ਬਸ ਕਰ ਜੀ, ਇੱਕ ਨੁਕਤੇ ਵਿੱਚ ਗੱਲ ਮੁੱਕਦੀ ਏ, ਮਾਟੀ ਕੁਦਮ ਕਰੇਂਦੀ ਯਾਰ, ਇੱਕੋ ਰੰਗ ਕਪਾਹੀ ਦਾ ਆਦਿ ਇਹ ਰਚਨਾਵਾਂ ਨੇ ਜਿਹੜੀਆਂ ਇਹ ਬੁੱਲ੍ਹੇ ਸ਼ਾਹ ਦੀਆਂ ਪ੍ਰਸਿੱਧ ਕਾਫੀਆਂ ਨੇ। ਬੁੱਲ੍ਹੇ ਸ਼ਾਹ ਦਾ ਅਠਵਾਰਾ ਸ਼ਨੀਚਰ ਨੂੰ ਸ਼ੁਰੂ ਹੁੰਦਾ ਤੇ ਜੁੰਮੇ ਨੂੰ ਮੁੱਕਦਾ ਏ। ਇਸ ਦਾ ਪਹਿਲਾ ਬੰਦ ਜਿਹੜਾ ਸ਼ਨੀਚਰਵਾਰ ਉਤਾਵਲੇ ਸ਼ੇਖ ਸੱਜਣ ਦੀ ਸੋ, ਅਸਾਂ ਮੁੜ ਘਰ ਫਿਰ ਨਾ ਆਵਣਾ, ਜੋ ਹੋਣੀ ਹੋਗ ਸੋ ਹੋ।
ਧਰਮਸਾਲ ਧੜਵਾਈ ਵਸਦੇ, ਠਾਕਰ ਦੁਆਰੇ ਠੱਗ, ਵਿੱਚ ਮਸੀਤਾਂ ਰਹਿਣ ਕੁਸੱਤੀ, ਆਸ਼ਕ ਰਹਿਣ ਅਲੱਗ, ਬੁੱਲ੍ਹੇ ਸ਼ਾਹ ਦਾ ਪ੍ਰਸਿੱਧ ਦੋਹੜਾ ਹੈ। ਬੌੜੀ ਵੇ ਤਬੀਬਾ ਮੈਂਡੀ ਜਿੰਦ ਗਈਆਂ, ਤੇਰੇ ਇਸ਼ਕ ਨਚਾਇਆ ਕਰ ਥਈਆਂ ਥਈਆਂ। ਇਹ ਦੋਹੜਾ ਬਿਰਹਾ ਭਰਪੂਰ ਹੈ ਤੇ ਬੁੱਲ੍ਹੇ ਸ਼ਾਹ ਨਾਲ ਸੰਬੰਧਿਤ ਆ। ਬੁੱਲ੍ਹੇ ਸ਼ਾਹ ਨੇ ਆਪਣੀ ਕਵਿਤਾ ਵਿੱਚ ਸਮਕਾਲੀ ਸਮਾਜ ਤੇ ਰਾਜਨੀਤਿਕ ਪਰਿਸਥਿਤੀਆਂ ਬਾਰੇ ਲਿਖਿਆ। ਦਰ ਖੁੱਲ੍ਹਾ ਹਸ਼ਰ ਅਜਾਬ ਦਾ, ਬੁਰਾ ਹਾਲ ਹੋਇਆ ਪੰਜਾਬ ਦਾ। ਭੂਰਿਆਂ ਵਾਲੇ ਰਾਜੇ ਕੀਤੇ ਮੁਗਲਾਂ ਜ਼ਹਿਰ ਪਿਆਲੇ ਪੀਤੇ। ਇਸ ਸਤਰ ਰਾਹੀਂ ਬੁੱਲ੍ਹੇ ਸ਼ਾਹ ਨੇ ਭੂਰਿਆਂ ਵਾਲੇ ਰਾਜੇ ਸਿੱਖਾਂ ਨੂੰ ਕਿਹਾ ਏ। ਉਸ ਸਮੇਂ ਸਿੱਖ ਮਿਸਲਾਂ ਆਪਣਾ ਰਾਜ ਸਥਾਪਿਤ ਕਰ ਰਹੀਆਂ ਸਨ ਤੇ ਮੁਗਲ ਸਾਮਰਾਜ ਪਤਨ ਵੱਲ ਜਾ ਰਿਹਾ ਸੀ। ਝੂਠ ਆਖਾਂ ਤਾਂ ਕੁਝ ਬਚਦਾ ਏ, ਸੱਚ ਆਖਾਂ ਭਾਂਬੜ ਮੱਚਦਾ ਏ। ਦਿਲ ਦੋਹਾਂ ਗੱਲਾਂ ਤੋਂ ਝੱਕਦਾ ਏ, ਚੱਕ ਚੱਕ ਕੇ ਜੀਭਾਂ ਕਹਿੰਦੀ, ਮੂੰਹ ਆਈ ਬਾਤ ਨਾ ਰਹਿੰਦੀ। ਸਤਰਾਂ ਬੁੱਲ੍ਹੇ ਸ਼ਾਹ ਦੀਆਂ ਨੇ। ਬੁੱਲ੍ਹੇ ਸ਼ਾਹ ਕਾਦਰੀ ਸੰਪਰਦਾਇ ਨਾਲ ਸੰਬੰਧਿਤ ਸੀ। ਬੁੱਲ੍ਹੇ ਸ਼ਾਹ ਤੀਜੇ ਪੜਾਅ ਦਾ ਸੂਫੀ ਕਵੀ ਸੀ, ਜਿਹੜਾ ਕਿ ਉੱਤਰ ਮੁਗਲ ਕਾਲ ਜਾਂ ਉੱਤਰ ਨਾਨਕ ਕਾਲ ਨਾਲ ਸੰਬੰਧ ਰੱਖਦਾ ਹੈ। ਇਸ ਕਾਲ ਦਾ ਪਿਛਲੇਰਾ ਮੁਗਲ ਕਾਲ ਜਾਂ ਪਿਛਲੇਰਾ ਨਾਨਕ ਕਾਲ ਵੀ ਨਾਮ ਹੈ ਇਸ ਦਾ। ਨਾ ਬਾਤ ਕਰੂੰ ਮੈਂ ਜਬ ਕੀ, ਨਾ ਬਾਤ ਕਰੂੰ ਮੈਂ ਤਬ ਕੀ, ਬਾਤ ਕਰੂੰ ਮੈਂ ਅਬ ਕੀ, ਅਗਰ ਨ ਹੋਤ ਗੁਰੂ ਗੋਬਿੰਦ ਸਿੰਘ, ਸੁੰਨਤ ਹੋਤੀ ਸਭ ਕੀ। ਸਤਰਾਂ ਬੁੱਲ੍ਹੇ ਸ਼ਾਹ ਦੀਆਂ ਨੇ। ਬੁੱਲ੍ਹੇ ਸ਼ਾਹ ਦਾ ਸੂਫੀ ਅਦਵੈਤਵਾਦ ਆਪਣੇ ਚਰਮ ਤੇ ਹੈ, ਜਿਸ ਕਾਰਨ ਉਸ ਨੂੰ ਪੰਜਾਬੀ ਸੂਫੀ ਕਵੀਆਂ ਵਿੱਚ ਸ਼੍ਰੋਮਣੀ ਸਥਾਨ ਦਿੱਤਾ ਗਿਆ ਹੈ। ਇਸ ਅਦਵੈਤਵਾਦ ਕਾਰਨ ਉਸਨੇ ਮਹਿਸੂਸ ਕਰ ਲਿਆ ਕਿ ਰਾਮਦਾਸ ਵੀ ਉਹੀ ਹੈ ਤੇ ਫਤਿਹ ਮੁਹੰਮਦ ਵੀ ਉਹੀ ਆ। ਨਾ ਉਹ ਮੋਮਿਨ ਹੈ, ਨਾ ਕਾਫਿਰ ਹੈ, ਨਾ ਪਾਕ ਆ, ਨਾ ਪਲੀਤ ਆ, ਨਾ ਮੂਸਾ, ਨਾ ਫਰੂਨ। ਉਹ ਜੋ ਹੈ ਸੋ ਹੈ। ਬੁੱਲ੍ਹੇ ਸ਼ਾਹ ਇੱਕ ਉਦਾਰ ਸੂਫੀ ਹੈ, ਜਿਸ ਦੇ ਕਲਾਮ ਵਿੱਚ ਨਵ ਅਫਲਾਤੂਨਵਾਦ, ਨਾਥ ਮਤ, ਵੇਦਾਂਤ ਅਤੇ ਭਗਵਤ ਭਗਤੀ ਆਦਿ ਅਨੇਕਾਂ ਹੀ ਵਿਚਾਰਧਾਰਾ, ਸਾਧਨਾ ਪ੍ਰਣਾਲੀਆਂ ਦਾ ਸੁਮੇਲ ਹੋਇਆ ਹੈ। ਉਸ ਉੱਪਰ ਕਬੀਰ, ਸ਼ਾਹ ਹੁਸੈਨ, ਸੁਲਤਾਨ ਬਾਹੂ ਦਾ ਸਪਸ਼ਟ ਪ੍ਰਭਾਵ ਦ੍ਰਿਸ਼ਟੀਗੋਚਰ ਹੁੰਦਾ ਏ। ਬਰਿੰਦਾਵਨ ਮੇ ਗਊ ਚਰਾਵੇ, ਲੰਕਾ ਤੇ ਚੜ੍ਹ ਨਾਦ ਬਜਾਵੇ, ਮੱਕੇ ਦਾ ਹਾਜੀ ਬਣ ਬਣ ਆਵੇ, ਵਾਹ ਵਾਹ ਰੰਗ ਵਟਾਈ ਦਾ। ਸਤਰਾਂ ਬੁੱਲ੍ਹੇ ਸ਼ਾਹ ਦੀਆਂ ਨੇ। ਇਸ ਤਰ੍ਹਾਂ ਬੁੱਲ੍ਹੇ ਦੇ ਵਹਿਦਤ ਉਲ ਵਜੂਦ ਅਦਵੈਤਵਾਦ ਨੂੰ ਮੰਨਣ ਦੀਆਂ ਸੂਚਕ ਨੇ। ਭੱਠ ਨਮਾਜ਼ਾਂ ਦੇ, ਚਿੱਕੜ ਰੋਜ਼ੇ, ਕਲਮੇ ਤੇ ਫਿਰ ਗਈ ਸਿਆਹੀ, ਫੂਕ ਮੁਸੱਲਾ ਭੰਨ ਸਿੱਟ ਲੋਟਾ। ਸਤਰ ਬੁੱਲ੍ਹੇ ਸ਼ਾਹ ਦੀ ਹੈ। ਇਹ ਸਤਰ ਉਸਨੇ ਸ਼ਰੀਅਤ ਤੋਂ ਆਜ਼ਾਦ ਹੋਣ ਦੀ ਪ੍ਰਵਿਰਤੀ ਦੀਆਂ ਸੂਚਕ ਹਨ। ਹਾਜੀ ਲੋਕ ਮੱਕੇ ਨੂੰ ਜਾਂਦੇ, ਅਸਾਂ ਜਾਣਾ ਤਖਤ ਹਜ਼ਾਰੇ, ਜਿਤ ਵੱਲ ਯਾਰ ਉਤੇ ਵੱਲ ਕਾਬਾ, ਭਾਵੇਂ ਫੋਲ ਕਿਤਾਬਾਂ ਚਾਰੇ। ਬੁੱਲ੍ਹੇ ਸ਼ਾਹ ਦੀਆਂ ਸਤਰਾਂ ਨੇ।
ਇਸ ਵੀਡੀਓ ਦੇ ਵਿੱਚ ਇੰਨਾ ਹੀ। ਸੂਫੀ ਕਾਵਿ ਬਾਰੇ ਇੱਕ ਹੋਰ ਵੀਡੀਓ ਇਸ ਤੋਂ ਅੱਗੇ ਬਣਾਵਾਂਗੇ ਅਸੀਂ। ਮਿਲਦੇ ਹਾਂ ਫਿਰ ਨੈਕਸਟ ਟੌਪਿਕ ਦੇ ਨਾਲ। Okay, thanks.